ਸ਼ਾਮਿਲ ਹੋਏ ਹੋ, ਕੀ ਕਹਿਣਾ?
ਅੱਜ ਬੜਾ ਖੁਸ਼ੀਆਂ ਭਰਿਆ ਤੇ ਮੁਕੱਦਸ ਦਿਨ ਆ। ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਉਤਸਵ ਦੇ ਉਪਲਕਸ਼ ਦੇ ਵਿੱਚ ਇੱਕ ਬਹੁਤ ਵਧੀਆ ਸ਼ੋਭਾ ਯਾਤਰਾ ਜਿਹੜੀ ਕੱਢੀ ਗਈ ਆ, ਜਿਹਦੀ ਅਗਵਾਈ ਸਤਿਗੁਰੂ ਗਿਰੀ ਜੀ ਨੇ ਕੀਤੀ ਆ। ਮੈਂ ਸਮਝਦਾ ਕਿ ਗੁਰੂ ਰਵਿਦਾਸ ਜੀ ਦੀ ਜ਼ਿੰਦਗੀ ਆਪਣੇ ਆਪ ਦੇ ਵਿੱਚ ਇੱਕ ਪ੍ਰੇਰਨਾ ਦਾ ਸਰੋਤ ਆ ਔਰ ਗੁਰੂ ਰਵਿਦਾਸ ਜੀ ਦੀ ਬਾਣੀ ਬਹੁਤ ਕੁਝ ਸਿੱਖਣ ਨੂੰ ਉਹਦੇ ਚੋਂ ਮਿਲਦਾ। ਮੈਨੂੰ ਇਸ ਗੱਲ ਦੀ ਵੀ ਅੱਜ ਖੁਸ਼ੀ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੇ ਭਗਵੰਤ ਮਾਨ ਜੀ ਨੇ ਉਚੇਚੇ ਤੌਰ ਤੇ ਜਲੰਧਰ ਜਾ ਕੇ ਜਿਹੜੀ ਰੇਲ ਗੱਡੀ ਅ, ਬਨਾਰਸ ਨੂੰ ਗਈ ਆ ਸ਼ਰਧਾਂਜਲੀ ਦੀ, ਉਹਨੂੰ ਜਾ ਕੇ ਹਰੀ ਝੰਡੀ ਦਿੱਤੀ ਹੈ। ਔਰ ਖਾਸ ਕਰ ਮੁੱਖ ਮੰਤਰੀ ਜੀ ਨੇ ਜਿਹੜੀ ਇੱਕ ਗੱਲ ਕਹੀ ਆ ਕਿ ਜਿਹੜਾ ਅ, ਗੁਰੂ ਰਵਿਦਾਸ ਜੀ ਦੀ ਬਾਣੀ ਦਾ ਅਧਿਐਨ ਸੈਂਟਰ ਆ, ਰਿਸਰਚ ਸੈਂਟਰ ਆ ਬੱਲਿਆਂ ਦੇ ਵਿੱਚ, ਉਹਨੂੰ ਮਜ਼ਬੂਤ ਕਰਾਂਗੇ ਔਰ ਲੋੜੀਂਦੀ ਜਿਹੜੀ ਰਕਮ ਆ ਉਹ ਵੀ ਜਾਰੀ ਕਰਾਂਗੇ। ਮਕਸਦ ਇਹ ਆ ਕਿ ਜਿਹੜੀ ਉਹਨਾਂ ਦੀ ਬਾਣੀ, ਉਹਨਾਂ ਦੇ ਉੱਪਰ ਰਿਸਰਚ, ਉਹਨਾਂ ਦੇ ਉੱਪਰ ਕਿਤਾਬਾਂ, ਉਹਨਾਂ ਦੇ ਉੱਪਰ ਜਿਹੜੇ ਪੇਪਰਸ ਨੇ, ਉਹ ਜਿਹੜੀ ਅਗਲੀ ਪੀੜ੍ਹੀ ਆ ਉਹਦੇ ਵਾਸਤੇ ਇੱਕ ਬਹੁਤ ਵੱਡਾ ਫਾਇਦਾ ਜਿਹੜਾ ਹੋਊਗਾ। ਸੋ ਇਹ ਜਿਹੜਾ ਉਪਰਾਲਾ ਅੱਜ ਦੀ ਸਰਕਾਰ ਨੇ ਕੀਤਾ, ਮੈਂ ਸਮਝਦਾ ਵੀ ਪਿਛਲੀਆਂ ਸਰਕਾਰਾਂ ਇਹ ਉਪਰਾਲਾ ਕਰਦੀਆਂ ਨਹੀਂ ਰਹੀਆਂ। ਤੇ ਜਿਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਔਰ ਭਗਵੰਤ ਮਾਨ ਜੀ ਆਪ ਜਾ ਕੇ ਉਚੇਚੇ ਤੌਰ ਦੇ ਉੱਪਰ ਉਹਨਾਂ ਨੇ ਇਹ ਸਾਰਾ ਇੰਟਰਸਟ ਜਿਹੜਾ ਲਿਆ ਵਾ, ਮੈਂ ਸਮਝਦਾ ਕਿ ਇਹ ਜਿਹੜਾ ਦਿਨ ਆ ਬੜਾ ਭਾਗਾਂ ਵਾਲਾ ਵਾ। ਇਹ ਕੇਵਲ ਸੂਬੇ 'ਚ ਨਹੀਂ, ਮੁਲਕ 'ਚ ਨਹੀਂ, ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਔਰ ਇਹ ਇੱਕ ਪ੍ਰਤੀਕ ਹੈ ਸਦਭਾਵਨਾ ਦਾ, ਆਪਸੀ ਭਾਈਚਾਰੇ ਦਾ, ਆਪਸੀ ਪਿਆਰ ਦਾ, ਤਿਆਗ ਦਾ, ਤਪੱਸਿਆ ਦਾ। ਸੋ ਮੇਰੀ ਬੇਨਤੀ ਆ ਕਿ ਆਓ ਅੱਜ ਮਿਲ ਕੇ ਜਿਹੜੀ ਉਹਨਾਂ ਦੀ ਬਾਣੀ ਆ ਗੁਰੂ ਰਵਿਦਾਸ ਜੀ, ਜਿਹੜੇ ਆਪ ਇੱਕ ਆਪਣੇ ਆਪ ਦੇ ਵਿੱਚ ਕਰਮਯੋਗੀ ਅ, ਇਨਸਾਨ ਸਨ, ਉਹ- ਉਸ ਤੋਂ ਬਾਅਦ ਰੂਹਾਨੀਅਤ ਦੇ ਨਾਲ ਉਹ ਰੰਗੇ ਗਏ, ਬਹੁਤ ਵੱਡਾ ਸੁਨੇਹਾ ਇਸ ਮੁਲਕ ਨੂੰ, ਇਸ ਦੁਨੀਆ ਨੂੰ ਦਿੱਤਾ। ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲੀਏ ਤੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰੀਏ।
ਆਮ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਇੱਕੋ ਹੀ ਬੇਨਤੀ ਆ ਆਮ ਲੋਕਾਂ ਨੂੰ ਕਿ ਜਿੱਥੇ ਆਪਾਂ ਇਹ ਦਿਨ ਮਨਾਉਂਦੇ ਆ, ਉੱਥੇ ਜਿਹੜੀਆਂ ਗੁਰੂ ਰਵਿਦਾਸ ਜੀ ਦੀਆਂ ਦੱਸੀਆਂ ਚੀਜ਼ਾਂ ਨੇ, ਜਿਹੜੇ ਉਹਨਾਂ ਦੇ ਵਿਚਾਰ ਨੇ, ਜਿਹੜੇ ਉਹਨਾਂ ਨੇ ਅਖਲਾਕੀ ਕਦਰਾਂ ਦੀ ਗੱਲ ਕੀਤੀ ਆ, ਉਹਨੂੰ ਆਪਣੀ ਜ਼ਿੰਦਗੀ 'ਚ ਅਪਣਾਈਏ, ਨਸ਼ੇ ਤੋਂ ਦੂਰ ਰਹੀਏ, ਕਿਰਤ ਕਰੀਏ, ਮਿਹਨਤ ਕਰੀਏ। ਔਰ ਉਹਨਾਂ ਨੇ ਤਾਲੀਮ ਨੂੰ ਬਹੁਤ ਵੱਡੀ ਅ, ਤਰਜੀਹ ਦਿੱਤੀ ਆ। ਇਹ ਤਾਲੀਮ ਦੇ ਨਾਲ ਜਿੰਨਾ ਅਸੀਂ ਪੜ੍ਹਾਂਗੇ ਓਨਾ ਗਿਆਨ ਵਧੂਗਾ, ਜਿੰਨਾ ਗਿਆਨ ਵਧੂਗਾ ਉਹਦੇ ਨਾਲ ਅਸੀਂ ਮੁਲਕ ਦੀ, ਸੂਬੇ ਦੀ, ਸਮਾਜ ਦੀ ਸੇਵਾ ਕਰ ਸਕਦੇ ਹਾਂ।
ਮੈਂ ਸਾਹਿਬ, ਇੱਕ ਛੋਟਾ ਜਿਹਾ ਸਵਾਲ ਹੈ ਪ੍ਰੈਸ ਵੱਲੋਂ ਕਿ ਜਿਹੜੇ ਮਹਿਕਮੇ ਨਾਲ ਤੁਸੀਂ ਸੰਬੰਧ ਰੱਖਦੇ ਹੋ ਹੈਲਥ ਦੇ ਨਾਲ, ਉੱਥੇ ਤੁਹਾਡੀ ਕਿਰਪਾ ਦੇ ਨਾਲ ਕੋਈ ਹੈਲਥ ਫਾਰਮਾਸਿਸਟ ਨੇ, ਕਲਾਸ ਫੋਰ ਨੇ, ਜਿਹਨਾਂ ਨੂੰ ਪੰਦਰਾਂ ਵੀਹ ਸਾਲ ਹੋ ਗਿਆ ਵੱਖ ਵੱਖ ਸਰਕਾਰਾਂ ਦੇ ਧੜੱਕੇ ਤੇ ਕਰੋਨਾ ਦੇ ਕਾਰਨ ਉਹਨਾਂ ਨੇ ਬਹੁਤ ਕੰਮ ਕੀਤਾ ਸੀ, ਉਹਨਾਂ ਨੂੰ ਕਦ ਤੱਕ ਰੈਗੂਲਰ ਕਰਾਏਗੀ ਇਹ ਸਰਕਾਰ?
ਸਰਕਾਰ ਹਰ ਜਿਹੜੇ EMPLOYEES ਨੇ ਉਹਨਾਂ ਦੀਆਂ ਵੱਖਰੀਆਂ ਵੱਖਰੀਆਂ ਕਮੇਟੀਆਂ ਬਣ ਗਈਆਂ ਨੇ। ਕੁਝ EMPLOYEES ਜਿਹੜੇ ਨੇ ਰੈਗੂਲਰ ਵੀ ਹੋ ਗਏ ਨੇ, ਤੁਹਾਡੇ ਸਾਹਮਣੇ ਕੰਪਿਊਟਰ ਟੀਚਰ ਵੀ ਕਰਦੇ ਨੇ, ਦੂਸਰੇ ਜਿਹੜੇ ਅਹ, ਸਿੱਖਿਆ ਕਰਮੀ ਸੀ ਉਹ ਵੀ ਹੋ ਗਏ ਨੇ। ਹੌਲੀ ਹੌਲੀ ਕਰਕੇ ਇਹ ਵੀ ਸਾਰੇ ਡਿਪਾਰਟਮੈਂਟ ਦੇ ਜਿਹੜੇ ਨੇ ਰੈਗੂਲਰ ਹੋਣਗੇ।
Thank you.